ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜੀ ਆਪਣੇ ਕੋਲ ਇੱਕ ਸੇਬ ਤੁਸੀਂ ਦੇਖ ਰਹੇ ਹੋਵੋਗੇ ਤੇ ਇਹ ਦੋ ਹੈਗੇ ਆਲੂ। ਤੇ ਕਈ ਕਈ ਵਾਰ ਇਸ ਤਰ੍ਹਾਂ ਤੁਹਾਡੇ ਘਰੇ ਵੀ ਹੁੰਦਾ ਹੋਏਗਾ ਕਿ ਜਦੋਂ ਆਪਾਂ ਸੇਬ ਲੈ ਕੇ ਆਉਂਦੇ ਹਾਂ, ਜਿੰਨੇ ਮਰਜ਼ੀ ਆਪਾਂ ਸੇਬ ਨੂੰ ਚੁਣ ਕੇ ਲਿਆਈਏ, ਪਰ ਉਹਦੇ ਵਿੱਚੋਂ ਕੋਈ ਨਾ ਕੋਈ ਪੀਸ ਜਿਹੜਾ ਜ਼ਰੂਰ ਖਰਾਬ ਨਿਕਲਿਆ ਹੋਊਗਾ ਕਦੀ ਨਾ ਕਦੀ। ਤੁਹਾਡੇ ਨਾਲ ਵੀ ਅਕਸਰ ਐਸਾ ਹੋਇਆ ਹੋਊਗਾ, ਪਰ ਮੇਰੇ ਨਾਲ ਤਾਂ ਇਸ ਤਰ੍ਹਾਂ ਲਗਭਗ ਮਹੀਨੇ 'ਚ ਇੱਕ ਅੱਧੀ ਵਾਰੀ ਤਾਂ ਹੋ ਹੀ ਜਾਂਦਾ ਆ, ਕਿਉਂਕਿ ਜਦੋਂ ਆਪਾਂ ਸੇਬ ਆਪ ਪਾਉਂਦੇ ਹਾਂ, ਆਪਾਂ ਚੁਣ ਚੁਣ ਕੇ ਪਾਉਂਦੇ ਹਾਂ। ਕਈ ਵਾਰੀ ਜਦੋਂ ਆਪਾਂ ਲੈਣ ਜਾਂਦੇ ਹਾਂ ਤਾਂ ਆਪਾਂ ਰੇਹੜੀ ਵਾਲੇ ਭਰਾ 'ਤੇ ਛੱਡ ਦਿੰਦੇ ਹਾਂ ਵੀ ਚਲੋ ਤੁਸੀਂ ਪਾ ਦਿਓ, ਤੇ ਇੱਕ ਨੂੰ ਉਹਨਾਂ ਨੂੰ ਆਦਤ ਹੁੰਦੀ ਵੀ ਉਹਨਾਂ ਇੱਕ ਦੋ ਵਿੱਚ ਗਲੇ ਹੋਏ ਜ਼ਰੂਰ ਪਾਉਣੇ ਹੀ ਹੁੰਦੇ ਆ। ਤੇ ਮੇਰੇ ਨਾਲ ਵੀ ਇਸੇ ਤਰ੍ਹਾਂ ਹੀ ਹੋਈ ਹੈ ਇੱਕ ਦੋ ਵਾਰੀ। ਤੇ ਮੈਂ ਪਹਿਲਾਂ ਵੀ ਇਹ ਘੋਲ ਜਿਹੜਾ ਵਾ ਬਣਾ ਰਹੀ ਹਾਂ, ਇਹ ਮੈਂ ਪਹਿਲਾਂ ਵੀ ਬੂਟਿਆਂ ਨੂੰ ਪਾਉਂਦੀ ਹਾਂ, ਤਾਂ ਅੱਜ ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੇ ਹਾਂ। ਆਪਾਂ ਅਕਸਰ ਹੀ ਇਹੋ ਜਿਹੀਆਂ ਜਿਹੜੀਆਂ ਗਲੀਆਂ ਹੋਈਆਂ ਸੇਬ, ਫਰੂਟ, ਕੋਈ ਵੀ ਫਰੂਟ ਲਾ ਲਓ ਤੁਸੀਂ, ਆਪਾਂ ਸੁੱਟ ਦਿੰਦੇ ਹਾਂ ਉਹਨਾਂ ਨੂੰ। ਤੇ ਪਰ ਮੈਂ ਇਹਨਾਂ ਨੂੰ ਕਦੇ ਵੀ ਨਹੀਂ ਸੁੱਟਿਆ, ਕਿਉਂਕਿ ਮੈਂ ਆਰਗੈਨਿਕ ਫਰੂਟ ਲਗਾਉਂਦੀ ਹਾਂ, ਸਬਜ਼ੀਆਂ ਲਗਾਉਂਦੀ ਹਾਂ ਛੱਤ 'ਤੇ, ਇਸ ਕਰਕੇ ਮੈਂ ਇਹਨਾਂ ਦੀ ਵਰਤੋਂ ਜਿਹੜੀ ਉਹ ਜ਼ਰੂਰ ਕਰਦੀ ਹਾਂ। ਕਿਸੇ ਵੀ ਚੀਜ਼ ਨੂੰ ਆਪਾਂ ਗਲੀ ਸੜੀ ਨੂੰ ਵੇਸਟ ਨਹੀਂ ਸੁੱਟਦੇ ਹੈਗੇ। ਸੂਈ ਤੋਂ ਲੈ ਕੇ ਆਪਾਂ ਮਤਲਬ ਕਿ ਸੂਈ ਤਾਂ ਨਹੀਂ ਚਲੋ ਆਪਾਂ ਵਰਤ ਸਕਦੇ, ਮੇਰਾ ਕਹਿਣ ਦਾ ਮਤਲਬ ਆ ਇੱਕ ਮੁਹਾਵਰਾ ਹੀ ਆ ਵੀ ਸੂਈ ਤੋਂ ਲੈ ਕੇ ਆਪਾਂ ਜਹਾਜ਼ ਤੱਕ ਜਿਹੜੀਆਂ ਸਾਰੀਆਂ ਚੀਜ਼ਾਂ ਵਰਤ ਲੈਂਦੇ ਹਾਂ, ਪਰ ਸੂਈ ਤਾਂ ਨਹੀਂ ਵਰਤ ਸਕਦੇ। ਪਰ ਮੇਰੇ ਕਹਿਣ ਦਾ ਮਤਲਬ ਆ ਵੀ ਕੋਈ ਵੀ ਫਲ, ਸਬਜ਼ੀ ਕੁਛ ਵੀ ਆ, ਉਹਨੂੰ ਤੁਸੀਂ ਔਰਗੈਨਿਕ ਦੇ ਵਿੱਚ ਉਹਦੀ ਇੱਕ ਸੋਨੇ ਜਿੰਨੀ ਅਹਿਮੀਅਤ ਆ, ਚਾਹੇ ਉਹ ਗਲੀ ਹੀ ਕਿਉਂ ਨਾ ਹੋਵੇ। ਠੀਕ ਆ ਜੀ। ਆਲੂ ਦੇ ਵਿੱਚ ਤਾਂ ਆਪਾਂ ਸਾਰਿਆਂ ਨੂੰ ਪਤਾ ਹੀ ਆ ਵੀ ਕਿੰਨੇ ਵਿਟਾਮਿਨ, ਪ੍ਰੋਟੀਨ, ਕੁਛ ਵੀ ਜੋ ਵੀ ਹੁੰਦਾ ਆ, ਮਤਲਬ ਸਾਰੇ ਤੁਹਾਨੂੰ ਪਤਾ ਹੀ ਆ। ਮੈਂ ਅੱਜ ਇਹਦੇ ਵਿੱਚ ਜ਼ਿਆਦਾ ਲੰਬਾ ਚੌੜਾ ਨਹੀਂ ਜਾਊਂਗੀ। ਤੇ ਸੇਬ ਦੇ ਵਿੱਚ ਤਾਂ ਬਹੁਤ ਸਾਰੇ ਇਹੋ ਜਿਹੇ ਨਿਊਟ੍ਰੀਸ਼ਨ ਵੈਸੇ ਤਾਂ ਨਹੀਂ ਹੁੰਦੇ ਹੈਗੇ, ਲੇਕਿਨ ਆਪਾਂ ਇਹਨਾਂ ਚੀਜ਼ਾਂ ਨੂੰ ਸੁੱਟਣਾ ਨਹੀਂ ਹੈਗਾ। ਇਹ ਮੈਂ ਸੇਬ ਨੂੰ ਕੱਟ ਕੇ ਤੁਹਾਨੂੰ ਦਿਖਾਨੀ ਆ, ਇਹ ਵਿੱਚੋਂ ਨਾ ਇਸ ਤਰ੍ਹਾਂ ਦਾ ਨਿਕਲਿਆ ਆ। ਠੀਕ ਆ ਜੀ। ਇਹਦੇ ਹੁਣ ਮੈਂ ਪੀਸ ਕਰ ਲੂੰਗੀ, ਬਿਲਕੁਲ ਛੋਟੇ ਛੋਟੇ ਟੁਕੜੇ ਕਰਕੇ, ਫਿਰ ਮੈਂ ਤੁਹਾਨੂੰ ਅੱਗੇ ਦਿਖਾਉਣੀ ਕਿ ਆਪਾਂ ਇਹਨੂੰ ਕੀ ਕਰਨਾ ਆ। ਸੇਬ ਤੇ ਆਲੂ ਦੀ ਮੈਂ ਕਟਾਈ ਕਰ ਦਿੱਤੀ ਆ। ਇੱਧਰ ਲੈ ਲਿਆ ਜੀ ਮੈਂ 1 ਲੀਟਰ ਦੇ ਲਗਭਗ ਪਾਣੀ। ਹੁਣ ਚਾਹੇ ਤਾਂ ਇਹਨੂੰ ਤੁਸੀਂ ਇਸ ਤਰ੍ਹਾਂ ਬਿਲਕੁਲ ਬਿਲਕੁਲ ਬਰੀਕ ਪੀਸ ਲਓ, ਚਾਹੇ ਇਸ ਤਰ੍ਹਾਂ ਤੁਸੀਂ ਇਹਨਾਂ ਦੇ ਟੁਕੜੇ ਕਰ ਲਓ। ਲਗਭਗ 15 ਤੋਂ 20 ਦਿਨ ਆਪਾਂ ਇਹਨੂੰ ਇਹਦੇ ਵਿੱਚ ਹੁਣ ਪਿਆ ਰਹਿਣ ਦੇਵਾਂਗੇ। ਠੀਕ ਆ ਜੀ। ਚਾਹੋ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਗੁੜ ਦੀ ਟੁਕੜੀ ਪਾ ਦਿਓ, ਜੇ ਤੁਹਾਡੇ ਕੋਲ ਹੈਗੀ ਆ ਤੁਸੀਂ ਪਾ ਦਿਓ, ਜੇ ਤੁਹਾਡੇ ਕੋਲ ਗੰਨੇ ਦੀ ਰਸ ਹੈਗੀ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ। ਜੇ ਤੁਸੀਂ ਜ਼ਿਆਦਾ ਬਣਾ ਕੇ ਰੱਖਣਾ ਆ ਤਾਂ ਫਿਰ ਤੁਸੀਂ ਗੁੜ ਜ਼ਰੂਰ ਪਾਓ। ਗੁੜ ਇਹੋ ਜਿਹਾ ਮਤਲਬ ਇੱਕ ਫੰਗੀਸਾਈਡ ਵੀ ਹੁੰਦਾ ਆ ਤੇ ਕਾਫੀ ਚੀਜ਼ਾਂ 'ਚ ਵਰਤਿਆ ਜਾਂਦਾ, ਜੋ ਕਿ ਚੀਜ਼ ਨੂੰ ਖਰਾਬ ਨਹੀਂ ਹੋਣ ਦਿੰਦਾ ਜ਼ਿਆਦਾ ਦਿਨ ਤੱਕ ਸਟੋਰ ਕਰਨ ਲਈ। ਠੀਕ ਆ ਜੀ। ਹੁਣ ਆਪਾਂ ਇਹਨੂੰ 15 ਤੋਂ 20 ਦਿਨ ਤੱਕ ਇਸੇ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ। ਮਿਲਦੇ ਆ 15 ਤੋਂ 20 ਦਿਨ ਬਾਅਦ। ਅੱਜ ਇੱਕ ਹਫ਼ਤਾ ਹੋ ਚੁੱਕਾ ਜੀ ਤੇ ਆਪਣੇ ਸੇਬ ਜਿਹੜੇ ਇਸ ਤਰ੍ਹਾਂ ਦੇ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ।
ਤੇ ਇੱਕ ਹਫ਼ਤੇ ਦੇ ਬਾਅਦ ਆਪਾਂ ਕੀ ਕਰਨਾ ਆ, ਜਦੋਂ ਇੱਕ ਹਫ਼ਤਾ 10 ਦਿਨ ਹੋ ਗਏ, ਉਸ ਤੋਂ ਬਾਅਦ ਆਪਾਂ ਪਾਣਾ ਜੀ ਇਹਦੇ ਵਿੱਚ ਇੱਕ ਐਲੋਵੇਰਾ ਜੂਸ ਪਾ ਲਓ ਤੁਸੀਂ, ਚਾਹੇ ਤਾਂ ਤੁਸੀਂ ਜੇ ਤੁਹਾਡੇ ਕੋਲ ਐਲੋਵੇਰਾ ਹੈਗਾ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਪਸੰਦ ਆ, ਜੋ ਵੀ ਤੁਹਾਨੂੰ ਸਹੀ ਲੱਗਦਾ ਆ। ਪਰ ਮੈਂ ਇਹਨੂੰ ਛੇਤੀ ਵਰਤਣਾ ਵਾ, ਇਸ ਕਰਕੇ ਮੈਂ ਐਲੋਵੇਰਾ ਦਾ ਜੂਸ ਹੀ ਲੈ ਰਹੀ ਆ। ਵੈਸੇ ਮੇਰੇ ਕੋਲ ਐਲੋਵੇਰਾ ਵੀ ਬਹੁਤ ਪਿਆ ਵਾ, ਪਰ ਮੈਂ ਇਹਨੂੰ ਵਰਤ ਲੈਣਾ ਵਾ ਹੁਣ, ਇਸ ਕਰਕੇ ਮੈਂ ਐਲੋਵੇਰਾ ਹੀ ਪਾ ਰਹੀ ਹਾਂ ਇਹਦੇ ਵਿੱਚ। ਤੇ ਆਪਾਂ ਪਾ ਦਿੰਨੇ ਆ ਹੁਣ ਇਹਦੇ ਵਿੱਚ ਐਲੋਵੇਰਾ ਲਗਭਗ 50 ਤੋਂ 100 ml ਤੱਕ। ਇਹ ਲੈ ਰਹੀ ਹਾਂ ਜੀ ਮੈਂ, ਅੰਦਾਜ਼ੇ ਦੇ ਨਾਲ ਹੀ ਮੈਂ ਲੱਗੀ ਹਾਂ ਪਾਣ, ਲਗਭਗ 100 ਤੋਂ 100 ml ਦੇ ਕਰੀਬ ਕਰੀਬ ਆਪਾਂ ਪਾਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਛਾਣ ਲੈਂਦੇ ਹਾਂ ਸਭ ਤੋਂ ਪਹਿਲਾਂ। ਇਹ ਲਗਭਗ ਮੇਰਾ ਬਣ ਗਿਆ ਜੀ 2 ਲੀਟਰ। ਠੀਕ ਆ ਜੀ, ਬਹੁਤ ਸੋਹਣੀ ਸੋਂਧੀ ਸੋਂਧੀ ਜਿਹੀ ਇਹਦੇ ਵਿੱਚੋਂ ਇੱਕ ਖੁਸ਼ਬੂ ਆਉਣ ਲੱਗ ਗਈ ਆ। ਤੇ ਹੁਣ ਆਪਾਂ ਇਹਨੂੰ ਸਭ ਤੋਂ ਪਹਿਲਾਂ ਛਾਣ ਲਈਏ। ਛਾਣ ਕੇ ਆਪਾਂ ਇਹਨੂੰ 20 ਲੀਟਰ ਪਾਣੀ ਦੇ ਵਿੱਚ ਪਾਣਾ ਵਾ। ਤੇ ਇਹ ਚੀਜ਼ਾਂ ਦੇਖਣ ਨੂੰ ਸ਼ਾਇਦ ਤੁਹਾਨੂੰ ਇਦਾਂ ਲੱਗਣਗੀਆਂ ਵੀ ਜਿੱਦਾਂ ਮਤਲਬ ਕਿ ਐਸੇ ਇਦਾਂ ਹੀ ਵੀਡੀਓ ਬਣਾਈ ਜਾਂਦੇ ਆ ਜਾਂ ਇਦਾਂ ਉਦਾਂ, ਮਤਲਬ ਕੁਛ ਵੀ ਤੁਸੀਂ ਹਰ ਕੋਈ ਸੋਚ ਹੀ ਲੈਂਦਾ ਵੀ ਇਹਦੇ ਨਾਲ ਕੀ ਹੋਣਾ ਆ, ਪਰ ਇਦਾਂ ਨਹੀਂ ਹੈਗਾ। ਜੇ ਤੁਸੀਂ ਔਰਗੈਨਿਕ ਕੋਈ ਵੀ ਸਬਜ਼ੀ, ਵੈਜੀਟੇਬਲ ਕੁਛ ਵੀ ਤੁਸੀਂ ਲਗਾਉਣਾ ਤਾਂ ਉਹਦੇ ਵਿੱਚ ਕਿਸੇ ਵੀ ਚੀਜ਼ ਕੋਈ ਵੀ ਵੇਸਟ ਨਹੀਂ ਹੁੰਦੀ, ਕਿਉਂਕਿ ਹਰ ਇੱਕ ਫਲ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਕੋਈ ਨਾ ਕੋਈ ਨਿਊਟ੍ਰੀਸ਼ਨ ਜ਼ਰੂਰ ਹੁੰਦਾ ਹੈ। ਦੂਜੀ ਆਪਣੀ ਮਿੱਟੀ ਨੂੰ ਇਹ ਬਿਲਕੁਲ ਸੌਫਟ ਰੱਖਦਾ ਵਾ, ਗਮਲੇ ਦੇ ਥੱਲੇ ਤੱਕ ਬਿਲਕੁਲ ਤੁਹਾਡੀ ਜਿਹੜੀ ਮਿੱਟੀ ਹੈ ਨਾ ਉਹ ਕੂਲੀ ਰਹੂਗੀ ਇਹਨਾਂ ਚੀਜ਼ਾਂ ਦੇ ਨਾਲ। ਜੇ ਤੁਸੀਂ ਦੇਸੀ ਚੀਜ਼ਾਂ ਜਿੰਨੀਆਂ ਵੀ ਤੁਹਾਨੂੰ ਮਿਲਦੀਆਂ ਆਪਣੇ ਘਰ ਦੇ ਵਿੱਚ, ਉਹ ਤੁਸੀਂ ਗਮਲਿਆਂ ਵਿੱਚ ਉਹਨਾਂ ਨੂੰ ਇੱਕ ਇਹੋ ਜਿਹੀ ਤੁਸੀਂ ਵੱਡੀ ਬਾਲਟੀ ਜਾਂ ਤੁਸੀਂ ਇਸ ਤਰ੍ਹਾਂ ਦੇ ਡਰੰਮ ਲਾ ਲਓ। ਆ ਮੈਂ ਇੱਦਾਂ ਦੇ ਡਰੰਮ ਲਾਏ ਹੋਏ ਆ, ਮੈਂ ਉਹਨਾਂ ਦੇ ਵਿੱਚ ਜਿੰਨੇ ਮੇਰੇ ਕੋਲ ਗਲੇ ਸੜੇ ਫਲ ਘਰੇ ਆਪਣੇ ਲੱਥਦੇ ਆ ਜਾਂ ਆਪਾਂ ਮੁੱਲ ਲਿਆਉਂਦੇ ਆ, ਸਬਜ਼ੀਆਂ ਦੇ ਛਿਲਕੇ ਆ, ਮੇਨ ਮੇਨ ਸਬਜ਼ੀਆਂ ਦੇ ਛਿਲਕੇ, ਇਹਨੇ ਵੀ ਤੁਸੀਂ ਉਹਨਾਂ ਨੂੰ ਭਰ ਲਓ ਡਰੰਮਾਂ ਨੂੰ, ਇੱਦਾਂ ਨਹੀਂ ਫਿਰ ਫੰਗਸ ਲੱਗ ਜਾਣੀ ਆ। ਮੇਨ ਮੇਨ ਫਲਾਂ ਦੇ ਛਿਲਕੇ, ਸਬਜ਼ੀਆਂ ਵਾਸਤੇ ਤੁਸੀਂ ਅਲੱਗ ਇੱਕ ਲਾ ਲਓ ਡਰੰਮ ਤੇ ਫਲਾਂ ਵਾਸਤੇ ਤੁਸੀਂ ਅਲੱਗ ਲਾ ਲਓ। ਜਦੋਂ ਉਹਨੂੰ ਮਹੀਨਾ ਕੁ ਹੋ ਜਾਂਦਾ ਪਿਆ ਨੂੰ, ਫਿਰ ਤੁਸੀਂ ਉਹਨੂੰ ਪਾਣੀ ਨੂੰ ਛਾਣੋ, 2-2.5 ਲੀਟਰ ਪਾਣੀ ਲਓ ਉਹ ਜਿਹੜਾ ਸਬਜ਼ੀਆਂ ਦਾ, ਛਿਲਕਿਆਂ ਦਾ, ਤੇ ਉਹਨੂੰ 20 ਲੀਟਰ ਪਾਣੀ ਦੇ ਵਿੱਚ ਮਿਕਸ ਕਰਕੇ ਜਿੰਨੇ ਤੁਸੀਂ ਫਲਾਂ ਵਾਲੇ, ਸਬਜ਼ੀਆਂ ਵਾਲੇ ਕੁਛ ਵੀ ਗਮਲੇ ਲਾਏ ਹੋਏ ਆ, ਉਹਦੇ ਵਿੱਚ ਤੁਸੀਂ ਪਾਉਣਾ ਸ਼ੁਰੂ ਕਰੋ। ਉਸ ਤੋਂ ਬਾਅਦ ਤੁਸੀਂ ਮਹੀਨੇ ਦੇ ਵਿੱਚ ਅਸਰ ਦੇਖਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹਦਾ ਕੀ ਫਾਇਦਾ ਹੋਇਆ ਆ। ਕਿਸੇ ਦਿਨ ਮੈਂ ਤੁਹਾਨੂੰ ਆਪਣੇ ਫਲਾਂ ਵਾਲੇ ਬੂਟੇ ਦਿਖਾਉਂਗੀ, ਤੁਸੀਂ ਯਕੀਨ ਨਹੀਂ ਕਰੋਗੇ ਵੀ ਐਡੇ ਐਡੇ ਮਤਲਬ ਡਰੰਮਾਂ ਦੇ ਵਿੱਚ ਏਡੇ ਏਡੇ ਵੱਡੇ ਵੀ ਬੂਟੇ ਹੋ ਸਕਦੇ, ਸਿਰਫ ਲੱਗਿਆਂ ਨੂੰ ਹਲੇ 1 ਸਾਲ ਹੋਇਆ ਵਾ ਉਹਨਾਂ ਨੂੰ, ਕਿਉਂਕਿ ਮੈਨੂੰ ਵੀਡੀਓ ਪਾਉਂਦੀ ਨੂੰ 1 ਸਾਲ ਹੋਇਆ ਤਾਂ ਉਦੋਂ ਹੀ ਮੈਂ ਲਾਏ ਸੀਗੇ ਤੇ 1 ਸਾਲ ਦੇ ਲਗਭਗ ਤੇ 1-2 ਮਹੀਨੇ ਦੇ ਹੋ ਚੁੱਕੇ ਆ। ਤੇ ਮੈਂ ਤੁਹਾਡੇ ਨਾਲ ਕੱਲ੍ਹ ਪਰਸੋਂ ਤੱਕ ਸ਼ੇਅਰ ਕਰੂੰਗੀ ਆਪਣੇ ਫਰੂਟ ਪਲਾਂਟ ਵੀ। ਫਲ ਇਸ ਵਾਰ ਜ਼ਿਆਦਾ ਨਹੀਂ ਹੈਗਾ, ਕਿਉਂਕਿ ਮੈਂ ਇੱਕ ਦੋ ਵਾਰੀ ਉਹਨਾਂ ਦੀ ਜਿਹੜੇ ਗਮਲਿਆਂ ਦੀ ਬਦਲੀ ਬਦਲੀ ਕੀਤੀ, ਇਸ ਕਰਕੇ ਫਲ ਝੜ ਗਿਆ। ਪਹਿਲਾਂ ਮੈਂ ਸਟਾਰਟਿੰਗ ਦੇ ਵਿੱਚ ਲਾਏ ਸੀਗੇ ਉਹ ਜੀ 10 ਇੰਚੀ ਗਮਲੇ 'ਚ, ਉਸ ਤੋਂ ਬਾਅਦ ਫਿਰ ਮੈਂ ਬਾਲਟੀਆਂ 'ਚ ਲਾਤੇ ਪੇਂਟ ਵਾਲੀਆਂ 'ਚ, ਉਸ ਤੋਂ ਬਾਅਦ ਹੁਣ ਮੈਂ 50 ਲੀਟਰ ਦੇ ਡਰੰਮਾਂ ਦੇ ਵਿੱਚ ਉਹਨਾਂ ਨੂੰ ਕਰ ਦਿੱਤਾ ਲਾਸਟ। ਹੁਣ ਇੱਕੋ ਸਾਲ ਦੇ ਵਿੱਚ ਮੈਂ ਤਿੰਨ ਸ਼ਿਫਟਾਂ ਉਹਨਾਂ ਦੀਆਂ ਕਰ ਦਿੱਤੀਆਂ ਤੇ ਤੁਸੀਂ ਸੋਚ ਹੀ ਸਕਦੇ ਹੋ ਕਿ ਫਲ ਉਹਨਾਂ ਨੂੰ ਫਿਰ ਕੀ ਲੱਗਣਾ ਸੀਗਾ।
ਤੇ ਉਹ ਵੀ ਮੈਂ ਇੱਕ ਦੋ ਦਿਨ ਤੱਕ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ ਵੀਡੀਓ। ਤੇ ਆਪਾਂ ਗੱਲ ਕਰ ਰਹੇ ਸੀ, ਹੁਣ ਆਪਾਂ ਇਹਨੂੰ ਸਭ ਤੋਂ ਪਹਿਲਾਂ ਛਾਣ ਲਈਏ, ਛਾਣ ਕੇ ਫਿਰ ਆਪਾਂ ਤੁਹਾਨੂੰ ਇਹ ਫਰੂਟ ਪਲਾਂਟ ਵਾਲਿਆਂ ਨੂੰ ਪਾ ਕੇ ਦਿਖਾਉਂਦੇ ਆ। ਛਾਣਨ ਨੂੰ ਮੈਂ ਨਾ ਇਸ ਤਰ੍ਹਾਂ ਦਾ ਇੱਕ ਗਮਲਾ ਹੀ ਲੈ ਲਿਆ ਵਾ, ਹੁਣ ਮੇਰੇ ਕੋਲ ਇੱਥੇ ਹੋਰ ਕੁਝ ਹੈ ਨਹੀਂ ਸੀ, ਤੇ ਇਹਦੇ ਵਿੱਚ ਹੁਣ ਮੈਂ ਇਹਨੂੰ ਪਾ ਕੇ ਛਾਣ ਲੂੰਗੀ, ਕਿਉਂਕਿ ਮੇਰੇ ਕੋਲ ਹੁਣ ਫੋਨ ਆਪ ਹੀ ਫੜਿਆ ਹੋਇਆ। ਪਹਿਲਾਂ ਮੈਂ ਛਾਣ ਲਵਾਂ, ਫਿਰ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ। ਤੁਸੀਂ ਦੇਖ ਸਕਦੇ ਹੋ ਗਮਲੇ ਦੇ ਵਿੱਚ ਆਪਾਂ ਪਾ ਲਿਆ, ਕਿਉਂਕਿ ਗਮਲੇ ਵਿੱਚ ਛੋਟੇ ਛੋਟੇ ਛੇਕ ਹੁੰਦੇ ਆ, ਇਸ ਕਰਕੇ ਜਿਹੜਾ ਪਾਣੀ ਆ ਨਾ ਉਹ ਸਾਰਾ ਹੀ ਥੱਲੇ ਵਰ ਜਾਣਾ ਆ। ਇਹ ਜਿਹੜੀਆਂ ਛਿਲਕਾਂ ਰਹਿ ਗਈਆਂ ਨਾ, ਇਹਨੂੰ ਆਪਾਂ ਫਿਰ ਡਰਮ ਦੇ ਵਿੱਚ ਪਾ ਦੇਣਾ ਇਦਾਂ ਹੀ। ਸਬਜ਼ੀ ਵਾਲੇ ਬੂਟਿਆਂ ਨੂੰ ਮੈਂ ਕੱਲ ਪਾਤਾ ਸੀ, ਇਸ ਕਰਕੇ ਮੈਂ ਅੱਜ ਨਾ ਫਲ ਵਾਲਿਆਂ ਬੂਟਿਆਂ ਨੂੰ ਪਾ ਰਹੀ ਹਾਂ। 1-1 ਲੀਟਰ ਦੇ ਕਰੀਬ ਮੈਂ ਇੱਕ ਬੂਟੇ ਨੂੰ ਪਾ ਦੇਣਾ ਇਹ। ਇਹਦੇ ਨਾਲ ਕੁਝ ਵੀ ਨਹੀਂ ਹੋਣਾ। ਜੇ ਤੁਸੀਂ ਕਹੋਗੇ ਜੀ ਇਹ ਤੇਜ਼ ਹੋਊਗਾ ਜਾਂ ਇੱਦਾਂ ਉੱਦਾਂ, ਇਹਦੇ ਨਾਲ ਕੁਝ ਵੀ ਨਹੀਂ ਹੋਣਾ, ਕਿਉਂਕਿ ਫਲ ਆਪਾਂ ਫਰੂਟ ਆਪਾਂ ਵੀ ਸੇਬ ਇੱਕ ਇੱਕ ਦੋ ਦੋ ਖਾ ਲੈਂਦੇ, ਆਪਾਂ ਨੂੰ ਤਾਂ ਕੋਈ ਸਮੱਸਿਆ ਨਹੀਂ ਆਉਂਦੀ, ਤੇ ਬੂਟਿਆਂ ਨੂੰ ਕੀ ਸਮੱਸਿਆ ਆਉਣ ਲੱਗੀ ਹੈ ਇੱਕ ਦੋ ਸੇਬਾਂ ਦੇ ਨਾਲ ਨਾ। ਤੇ ਹੁਣ ਮੈਂ ਇਦਾਂ ਹੀ ਸਾਰੇ ਹੀ ਬੂਟਿਆਂ ਨੂੰ ਪਾ ਦੇਵਾਂਗੀ। ਇੱਦਾਂ ਤੁਸੀਂ ਦੇਖ ਸਕਦੇ ਹੋ ਮੇਰੇ ਫਲਾਂ ਵਾਲੇ ਬੂਟੇ ਕਿੰਨੂ ਲੱਗੇ ਹੋਏ ਆ। ਖਾਸ ਫਰੂਟ ਤਾਂ ਨਹੀਂ ਹੈਗਾ, ਖਾਸ ਫਰੂਟ ਆਪਾਂ ਤੁਹਾਨੂੰ ਦਿਖਾਵਾਂਗੇ ਆਉਣ ਵਾਲੇ ਸਾਲ ਦੇ ਵਿੱਚ। ਠੀਕ ਆ ਜੀ। ਬਾਹਰੋਂ ਥੋੜੀ ਆਵਾਜ਼ ਬਹੁਤ ਆ ਰਹੀ ਹੈ, ਇਸ ਕਰਕੇ ਮੈਂ ਵੀਡੀਓ ਦੀ ਇੱਥੇ ਹੀ ਸਮਾਪਤੀ ਕਰ ਰਹੀ ਹਾਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀਆਂ ਹੋਣਗੀਆਂ। ਬਿਲਕੁਲ ਆਪਾਂ ਘਰੇਲੂ ਆਰਗੈਨਿਕ ਚੀਜ਼ਾਂ ਹੀ ਦਿਖਾਉਂਦੇ ਆ ਜ਼ਿਆਦਾ, ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।